ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਬੱਧਨੀ ਕਲਾਂ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ। ਸੁਖਵੀਰ ਸਿੰਘ ਬੱਧਨੀ ਬਈ ਮੌਂਟੇ ਦੇ ਘਰੇ ਆਪਾਂ ਮੌਜੂਦ ਆ ਤੇ ਜਾਨਵਰ ਦਿਖਾਉਣੇ ਆ ਤੁਹਾਨੂੰ ਤਿੰਨ। ਤਿੰਨਾਂ ਜਾਨਵਰਾਂ ਦੇ ਵਿੱਚ ਅੱਡੋ ਅੱਡੀ ਕੁਆਲਿਟੀ, ਇੱਕ ਗਾਂ ਆ ਤਿਲ ਤੋਕੜ ਗੱਬਣ, ਇੱਕ ਝੋਟੀ ਆ ਤੋਕੜ ਗੱਬਣ, ਪਰ ਹਜੇ ਚੈੱਕ ਚੇੜੀ ਆਉਂਦੀ, ਪਰ ਝੋਟੀ ਥੱਲੋਂ ਥੱਲੋਂ ਬਾਹਲੀ ਖਬਰਦਾਰ ਆ, ਮਗਰ ਕੱਟਾ ਕੱਟੀ, ਉਹ ਵੀ ਗੱਲਬਾਤ ਕਲੀਅਰ ਕਰ ਦੂੰਗਾ। ਬੱਚੇ ਵਾਲੀ ਝੋਟੀ ਵਾਹਵਾ ਭਰਾ ਪੁੱਛਦੇ ਸੀ ਕੋਈ ਤੋਕੜ ਹੋਵੇ ਤਾਂ ਦੱਸੀ, ਕਿਉਂਕਿ ਬਈ ਤੁਹਾਨੂੰ ਪਤਾ ਵੀ ਜਿਹੜਾ ਇਹ ਕੰਮ ਆ ਤੋਕੜ ਦਾ ਝੋਟੀ ਦਾ, ਇਹ ਘੱਟ ਮਿਲਦੀਆਂ ਚੀਜ਼ਾਂ। ਸਾਫ ਸੁਥਰੀ ਝੋਟੀ ਮਿਲ ਜਾਵੇ ਤਾਂ ਗੱਲ ਟਿਕਾਣੇ ਆ, ਕਿਉਂਕਿ ਅੱਜ ਕੱਲ੍ਹ ਸੱਜਰ ਮਹਿੰ ਦਾ ਆਮ ਮੁੱਲ ਹੋਇਆ ਖੜਾ ਸਵਾ ਡੇਢ ਸਵਾ ਡੇਢ, ਮੇਰੇ ਹਿਸਾਬ ਨਾਲ ਜਿਸ ਹਿਸਾਬ ਚੱਲੀ ਜਾਂਦਾ ਦੋ ਢਾਈ ਨੂੰ ਰੇਟ ਨੂੰ ਆਮ ਗੱਲ ਪਹੁੰਚ ਜਾਣੀ ਆ ਮੈਂ ਦੀ। ਨਾਲ ਇੱਕ ਦਿਖਾਵਾਂਗੇ ਤੁਹਾਨੂੰ ਝੋਟੀ, ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਵੀਰੇ।
ਸਭ ਠੀਕ ਠਾਕ ਆ?
ਹਾਂਜੀ ਵੀਰੇ, ਹਾਂਜੀ ਵੀਰੇ।
ਅੱਜ ਜਾਨਵਰ ਤਿੰਨ, ਠੀਕ ਹੈ।
ਤਿੰਨ, ਹਾਂਜੀ ਵੀਰੇ।
ਗਾਂ ਤੋਂ ਹੀ ਸ਼ੁਰੂਆਤ ਕਰ ਲਈ, ਕੀ ਡਿਟੇਲ ਆ ਬਾਈ?
ਗਾਂ ਥੱਲੇ ਵੀਰੇ ਅੱਠ ਕਿਲੋ ਦੁੱਧ ਖੁੱਲਾ, ਦੋ ਮਹੀਨਿਆਂ ਤੋਂ ਯਾਨੀ ਕਿ ਪੰਜ ਚਾਰ ਦਿਨ ਉੱਤੇ ਹੋਊਗੀ ਗੱਭਣ ਨੂੰ।
ਠੀਕ ਆ, ਗੱਬਣ ਚੈੱਕ ਆ ਵੀਰੇ?
ਹਾਂਜੀ ਵੀਰੇ, ਕਰਾ ਕੇ ਲੈ ਕੇ ਜਾਵੇ ਅਗਲਾ।
ਠੀਕ ਆ ਵੱਡੇ ਬਾਈ।
ਠੰਡੀ ਸੀਲ ਫੁੱਲ ਆ ਵੀਰੇ।
ਦੁੱਧ ਦੁੱਧ ਕਿੰਨਾ ਦੱਸਿਆ ਸੀ ਬੰਦੇ ਬਾਈ?
ਦੁੱਧ ਅੱਠ ਕਿਲੋ ਆ ਵੀਰੇ, ਪੂਰਾ ਬਾਹਰ ਹੋਊਗਾ, ਆਪਾਂ ਸੱਤ ਹੀ ਕਵਾਂਗੇ ਅਗਲੇ ਨੂੰ।
ਅੱਠ ਕਿਲੋ, ਠੀਕ ਆ ਬਾਈ। ਚੋਣ ਠੀਕ, ਤਿਲ ਜਮਾਂਦਰੂ ਹੀ ਲੱਗਦੀ ਹੈ ਨਾ ਵੀਰੇ?
ਹਾਂ ਵੀਰੇ, ਜਮਾਂਦਰੂ ਹੀ ਹੋ ਸਕਦੀ ਆ
ਹਾਂ, ਹੈਗਾ ਨਾਲ ਦਾਗ ਥਣ ਦਾ ਕਿ ਨਹੀਂ ਦੀ?
ਮਾੜਾ ਜਿਹਾ ਵੀਰੇ।
ਦਾਗੀ ਨਹੀਂ, ਮੈਨੂੰ ਲੱਗਦਾ ਜਮਾਂਦਰੂ ਤਿਲ ਹੀ ਹੈਗਾ। ਬਾਕੀ ਗਾ ਵੀਰੇ ਆਪਦੀ ਤਸੱਲੀ ਕਰ ਹੀ ਲੈਣੀ ਅਗਲੇ ਨੇ, ਪਰ ਇਹ ਵੀ ਵਹਿੜ ਬਹੁਤ ਟਿਕਾਣੇ ਦੀ ਹੈ ਨਾ ਬਾਈ।
ਹਾਂਜੀ ਬਾਈ, ਹਾਂਜੀ ਬਾਈ।
ਹੂੰ, ਹੁਣ ਦੁੱਧ ਕਿੰਨਾ ਆਖਿਆ ਸੀਗਾ?
ਦੁੱਧ ਅੱਠ ਕਿਲੋ ਹੋਊਗਾ ਵੀਰੇ, ਪੂਰਾ ਬਾਹਰ ਹੀ ਹੋਊਗਾ ਯਾਨੀ ਕਿ, ਪਰ ਆਪਾਂ ਫੇਰ ਵੀ ਸੱਤ ਹੀ ਕਵਾਂਗੇ।
ਦੁੱਧ ਦਸ ਕਿਲੋ ਦੇ ਜਾਵੜੂ ਬਾਈ। ਹੂੰ, ਨਹੀਂ ਸੀਲ ਸੂਲ ਵੀ ਬਹੁਤ ਹਨਾ।
ਠੰਡੀ ਸੀਲ ਬਥੇਰੀ ਆ, ਕੋਈ ਨਿਆਣਾ ਨਹੀਂ ਪਾਉਣਾ ਵੀਰੇ, ਐਂ ਬਹਿ ਜਾਣਾ।
ਹੂੰ, ਨਹੀਂ ਚੰਗੀ ਆ ਵੱਡੇ ਬਾਈ ਯਾਰ ਹਨਾ, ਬਣ ਗਈ ਗਾਂ, ਟਿਕਾਣੇ ਹੋ ਜਾਣਾ ਬਸ ਜਮਾਂ।
ਹਾਂਜੀ
ਹੂੰ, ਇਹ ਯਾਰ ਜੇ ਚੱਲ ਹੁੰਦੀ ਤਾਂ ਕਿੰਨੇ ਦੀ ਗਾਂ ਸੀ?
ਹਾਂ ਬਾਈ,
ਚਾਲੀ ਹਜ਼ਾਰ ਦੀ ਦੱਸ ਕੇ ਸੀ, ਹੁਣ ਕਿੰਨੇ ਦੀ?
ਬਾਹਰ ਹੋ ਜਾਣੀ ਸੀ ਵੀਰੇ। ਹੁਣ ਮੁੱਲ ਤਾਂ ਇਹਦਾ ਆਪਾਂ ਤੀਹ ਬੱਤੀ ਨਹੀਂ ਕਰਨਾ, ਅਠਾਈ ਹਜ਼ਾਰ ਦੀ ਦੇ ਦਿਆਂਗੇ।
ਮੇਰਾ ਮਾਣ ਕੋਈ
ਬਸ ਲਾਸਟ ਹੀ ਹੈ ਵੀਰੇ, ਛੱਬੀ ਹਜ਼ਾਰ ਦੀ ਵੈੜ ਦੇਵਾਂਗੇ ਆਪਾਂ ਬਸ।
ਬਸ ਠੀਕ ਹੈ। ਲੈ ਮਿੱਤਰੋ, ਤੋਕੜ ਗੱਬਣ ਵੈੜ ਛੱਬੀ ਹਜ਼ਾਰ ਦੇ ਵਿੱਚ, ਥਣ ਦਾ ਦਾਗ ਹੈਗਾ, ਉਹ ਤੁਸੀਂ ਆਪ ਵੇਖ ਲਓ, ਮੈਨੂੰ ਨਹੀਂ ਕਲੀਅਰ ਵੀ ਆਪਾਂ ਜਮਾਂਦਰੂ ਤਿਲ ਆ ਜਾਂ ਪਹਿਲਾਂ ਦੀ ਹੋਈ ਆ, ਉਹ ਤੁਸੀਂ ਆਪ ਖੁਦ ਆ ਕੇ ਵੇਖ ਲੈਣਾ। ਪਰ ਹਾਂ ਤਿਲ ਕਰਕੇ ਬਸ, ਪਰ ਗਾਂ ਮਾੜਾ ਨਹੀਂ, ਘਾਟੇ ਵਾਲਾ ਸੌਦਾ ਨਹੀਂ ਗਾ, ਕਿਉਂਕਿ ਵੀਰੇ ਦੁੱਧ ਦਸੇ ਕਿਲੋ ਤੇ ਜਾ ਵੜਨਾ ਇਹਨੇ ਕਰਮ ਵਾਲੀ ਨੇ, ਤੇ ਐਨ ਓਕੇ ਆ ਜਾਵਾਂ ਬਾਈ। ਠੀਕ ਹੈ ਵੀਰੇ। ਤੇ ਬਾਕੀ ਗਾਂ ਸੂਣ ਵਾਲੀ ਗੱਬਣ ਦੋਵਾਂ ਮਹੀਨਿਆਂ ਤੋਂ ਬਾਹਰ ਜਾਂਦੀ ਹੈ, ਚੈੱਕ ਕਰਾਈ ਹੋਈ ਆ, ਤੁਸੀਂ ਕਰਕੇ ਲੈ ਜਾਓ। ਕਿਉਂ ਵੀ ਵੀਰੇ, ਚੈੱਕ ਕਰਵਾ ਕੇ ਜਾਣਗੇ ਹਨਾ ਬਾਈ?
ਹਾਂ ਬਾਈ, ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ।
ਹਾਂ ਠੀਕ ਹੈ ਬਾਈ। ਦੋ ਨੰਬਰ ਤੇ ਝੋਟੀ ਬਾਈ।
ਇਹਦੇ ਥੱਲੇ ਬਾਈ ਸਰਬੇ ਕੱਲ੍ਹ ਹੀ ਆਈ ਆਪਣੇ ਕੋਲੇ, ਯਾਨੀ ਕਿ ਛੇ ਕਿਲੋ ਦੁੱਧ ਪੂਰਾ ਬਾਹਰ ਹੀ ਆ, ਛੇ ਕਿਲੋ ਮੰਨੇ ਅਗਲਾ।
ਹਾਂ ਠੀਕ ਹੈ, ਖੁੱਲਾ ਡੁੱਲਾ ਹੈ।
ਦੁੱਧ ਬਾਹਰ ਹੀ ਦਊਗੀ, ਸੱਤ ਵੀ ਦਊ।
ਚੋਣ ਚਾਣ ਕਿਵੇਂ ਲੱਗਾ?
ਚੋਣ ਇੱਕ ਨੰਬਰ ਆ, ਮਗਰ ਇਹਦੇ ਕੱਟੀ ਆ ਵੀਰੇ।
ਮਗਰ ਆ ਕੇ ਕੱਟੀ। ਸੂਈ ਕਿੰਨੇ ਕੁ ਟਾਈਮ ਦੀ ਹੋਊਗੀ ਵੀਰੇ?
ਹਾਂ, ਹੋਊਗੀ ਚਾਰਾਂ ਸਾਢੇ ਚਾਰਾਂ ਪੰਜਾਂ ਮਹੀਨਿਆਂ ਦੀ ਬਾਈ ਸਰਬੇ।
ਠੀਕ ਹੈ, ਬਣੀ ਬੁਣੀ ਵੀਰੇ?
ਬਣੀ ਬਾਈ ਪੌਣੇ ਦੋ ਮਹੀਨਿਆਂ ਦੀ ਦੱਸਿਆ, ਹਜੇ ਚੈੱਕ ਕਲੀਅਰ ਨਹੀਂ ਹੋਈਗੀ।
ਠੀਕ ਹੈ ਵੱਡੇ ਬਾਈ ਜੀ। ਤੇ ਕੀ ਰੇਟ ਰਹੂਗਾ ਵੀਰੇ?
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਈਆ ਬਾਈ।
ਚੋਣ ਚਾਣ ਨੂੰ ਠੰਡੀ ਹੈ ਇਹ, ਸੀਲ ਬਹੁਤ ਹੈ, ਤੁਸੀਂ ਪਹਿਲਾਂ ਵੀ ਦੱਸਦੇ ਹੈ ਨਾ।
ਹਾਂ ਬਾਈ ਜਮਾ। ਹਾਂਜੀ ਬਾਈ।
ਹੂੰ, ਨਹੀਂ ਮਿੱਤਰੋ ਇਹਦੀ ਗੱਲਬਾਤ ਕਰਦੇ ਹੀ ਬਾਈ ਦੱਸਦੇ ਸੀਲ ਬਹੁਤ ਹੈ ਕਹਿੰਦਾ। ਹੂੰ, ਲੈ ਮਿੱਤਰੋ, ਲੇਵਾ ਭਾਂਡਾ ਥੱਲੋਂ ਥੱਲੋਂ ਵੇਖ ਲਓ ਕਰਮ ਵਾਲੀ ਬਈ ਇੱਕ ਹੀ ਹੁਣ ਸੀਲ ਠੰਡੀ ਕੱਦ ਕਾਠ ਵਾਲੀ ਝੋਟੀ ਆ, ਕੋਈ ਛੋਟੀ ਨਹੀਂ ਹਨਾ। ਹੂੰ ਲੇਵਾ ਦਿਖਾ ਦੇ ਬਈ ਚਾਰੇ ਪਾਸਿਆਂ ਤੋਂ ਦੀਪ ਸਿਆ।
ਸਾਂਭਣ ਵਾਲੀ ਆ ਬਾਈ ਲੈ।
ਹੂੰ ਲੈ ਵੀਰੇ, ਥਣ ਤੁਹਾਨੂੰ ਓਕੇ ਚਾਰੇ ਵੀਰੇ?
ਹਾਂ ਵੀਰੇ ਓਕੇ।
ਠੀਕ ਆ। ਪਰਲਾ ਥਣ ਮੂਰ ਲਾ ਕੇ ਵੈਸੇ?
ਉਹ ਵੈ ਛੋਟਾ ਰੱਖਦੀ ਆ, ਚਵਾਈ ਚੈੱਕ ਨੰਬਰ ਆ।
ਹਾਂ ਠੀਕ ਆ ਬਈ। ਲੈ ਮਿੱਤਰੋ, ਪਰਲਾ ਇੱਧਰਲਾ ਥਣ ਵਿਖਾ ਦੀ ਬਈ ਦੀਪ ਵੀਰੇ।
ਉਹ ਆਪਾਂ ਦੱਸ ਕੇ ਦਵਾਂਗੇ ਬਾਈ ਜਿਹੜੀ ਗੱਲ ਆ ਯਾਰ।
ਹਾਂ ਨਹੀਂ ਸਿਆਣੀ ਗੱਲ ਆ ਵੱਡੇ ਬਈ, ਐਵੇਂ ਬਾਅਦ ਚ ਲੋਕ ਨਾ ਕਈ ਲੁਕੋ ਲੈਂਦੇ, ਗੰਢਾਂ ਗੁੰਡਾ ਹੁੰਦੀਆਂ, ਬਾਅਦ ਚ ਲਾਂਭਾ ਅਗਲਾ ਸਾਨੂੰ ਦਿੰਦਾ ਬਈ।
ਮੈਂ ਨਾ ਕੱਲੀ ਕੱਲੀ ਗੱਲ ਦੱਸ ਕੇ ਦਵਾਂਗੇ ਯਾਰ ਆਪਾਂ।
ਹਾਂ, ਸੌ ਕਿਲੋਮੀਟਰ ਤੋਂ ਸੱਦ ਕੇ ਅਗਲੇ ਨੂੰ ਯਾਰ।
ਆ ਰੱਖਦੀ ਛੋਟਾ, ਪਸਮਾਚ ਬਰੋਬਰ ਐ ਕਰੂਗੀ ਪੂਰਾ ਵਧੀਆ, ਪਰ ਚਵਾਈ ਇੱਕ ਨੰਬਰ ਆ।
ਬਸ ਠੀਕ ਆ ਵੀਰੇ। ਇਹਦਾ ਕੀ ਰੇਟ ਰੱਖਿਆ ਵੀਰੇ?
ਇਹ ਸੱਤਰ ਹਜ਼ਾਰ ਦੀ ਝੋਟੀ ਦਵਾਂਗੇ ਬਾਈ ਆਪਾਂ।
ਮੁੱਲ ਬੱਤਰ ਸੱਤਰ ਦੀ ਦੇਣੀ ਆ।
ਹਾਂਜੀ,
ਠੀਕ ਆ ਵੱਡੇ ਬਈ, ਥੋੜਾ ਬਹੁਤਾ ਮੌਕੇ ਤੇ ਕੋਈ।
ਮਾਨਤਾਨ ਕਰ ਦਿਆਂਗੇ ਬਾਈ।
ਠੀਕ ਆ ਵੱਡੇ ਬਈ। ਅੱਛਾ, ਨੀਲੀ ਰਾਵੀ ਐਚ ਐਫ ਗਾਵਾਂ ਵਰਗੀ ਡੱਬੀ ਇਹ ਕਿੱਥੋਂ ਆ ਲੱਭੀ ਦੱਸੀ?
ਇਹ ਦੋ ਦੰਦ ਆ ਵੀਰੇ।
ਹੈਂ ਬਾਈ, ਇਹ ਐਚ ਐਫ ਗਾਵਾਂ ਵਰਗੀ ਡੱਬੀ ਇਹ ਕਿੱਥੋਂ ਆ ਲੱਭੀ?
ਹਾਂਜੀ, ਇਹ ਦੋ ਦੰਦ ਆ ਵੀਰੇ ਝੋਟੀ ਯਾਰ।
ਦੋ ਦੰਦ।
ਹਾਂਜੀ ਬਾਈ, ਹੋਊਗੀ ਢਾਈ ਸਾਲ ਦੀ ਬਾਈ।
ਕਿੰਨੇ ਚਿਰ ਦੀ ਹੈ ਵੀਰੇ? ਠੀਕ ਆ, ਹਾਂ ਠੀਕ ਆ ਬਈ, ਢਾਈ ਸਾਲ। ਇਹ ਤਾਂ ਯਾਰ ਤੇਰੇ ਤੋਂ ਛੁੱਟਦੀ ਆ ਲੱਗਦਾ, ਇਹ ਪਹਿਲੀਆਂ ਦੇ ਜਾਊਗੀ। ਹੈਂ ਬਾਈ,
ਇੱਕ ਸਿੰਗ ਚਿੱਟਾ ਤੇ ਇੱਕ ਕਾਲਾ ਵੀਰੇ।
ਬਣ ਬਣੀ ਬੁਣੀ ਨਹੀਂ ਵੀਰੇ?
ਮੈਂ ਨਹੀਂ ਵੀਰੇ ਪੁੱਛਿਆ ਨਹੀਂ, ਆਪਾਂ ਪੁੱਛ ਦਿਆਂਗੇ।
ਠੀਕ ਆ ਵੱਡੇ ਬਾਈ, ਝੋਟੀ ਚੰਗੀ ਆ ਯਾਰ ਹਨਾ ਬਾਈ?
ਹਾਂਜੀ ਬਾਈ, ਪੂਰੀ ਵਧੀਆ ਬਾਈ।
ਹੈਂ ਹਾਂ, ਕਿੰਨੇ ਦੀ ਦੇ ਦਈਏ ਵੀਰੇ?
ਚਾਰੂ ਸਾਰੀ ਇਹਦਾ ਜਮਾ ਕਾਟੂ ਵਾਲਾ ਭਾਈ ਆ, ਤਰਤਾਲੀ ਹਜ਼ਾਰ ਦੀ।
ਕਿੰਨੇ ਦੀ? ਠੀਕ ਆ ਯਾਰ ਬਾਈ ਯਾਰ ਹਨਾ, ਕੀ ਮਾੜੀ ਹੈ ਯਾਰ, ਬਣੀ ਬਣਾਈ ਆ ਤੇ ਜਾ ਕੇ ਟੀਕਾ ਪਰ ਦੋ ਬੋਰੀਆਂ ਫੀਡ ਦੀਆਂ ਖਾ ਜੂ, ਬਾਅਦ ਕੀ ਹੋ ਜਾਊਗਾ?
ਹਾਂਜੀ ਹਾਂ ਬਾਈ, ਜਮਾ ਸਹੀ ਆ।
ਹੈਂ ਹੂੰ ਝੋਟੀ ਨੇ ਰਹਿ ਜਾਣਾ ਬਈ ਬਣ ਕੇ।
ਰਹਿ ਜਾਣਾ ਬਾਈ, ਇਹਨੂੰ ਕੀ ਹੋਇਆ, ਸਾਂਭਣ ਵਾਲੀ ਆ ਕੱਟੀ ਵਾ।
ਹੂੰ ਨਹੀਂ ਸਹੀ ਹੈ, ਬਣਦੇ ਵੀਰੇ। ਲੈ ਜੀ ਮਿੱਤਰੋ, ਚੰਗੀ ਆ ਯਾਰ ਝੋਟੀ, ਥੱਲੋਂ ਝੋਲੀ ਵਿਖਾਈ ਦੀ ਬਾਈ, ਬਹੁਤ ਚੰਗੀ ਝੋਲੀ ਵੀ ਥੱਲੋਂ।
ਝੋਲੀ ਇੱਕ ਨੰਬਰ ਆ ਵੀਰੇ।
ਹੂੰ ਲੈ ਆਹ ਵੇਖ ਲਓ ਵੀਰੇ, ਠੀਕ ਆ ਬਾਈ। ਇਹੋ ਜਿਹੀਆਂ ਭਰਾਵੋ ਝੋਟੀਆਂ ਲੈ ਕੇ ਸਾਂਭ ਲਓ, ਹੱਥ ਜੋੜ ਕੇ ਬੇਨਤੀ ਆ, ਤਰ ਜੋਗੇ ਤਰ ਜੋਗੇ ਜੇ ਦੋ ਦੋ ਚਾਰ ਚਾਰ ਝੋਟੀਆਂ ਤਿਆਰ ਕਰ ਲੋਗੇ ਘਰਾਂ ਦੇ ਵਿੱਚ, ਬਚ ਜੋਗੇ, ਕਰਜ਼ਾ ਲੈ ਜੂਗਾ ਬਈ। ਅੱਜ ਦੀ ਗੱਲ ਯਾਦ ਰੱਖ ਲਿਓ, ਡੇਢ ਦੋ ਨੂੰ ਮੈਂ ਵੇਚ ਕੇ ਜੇ ਸਾਲ ਪਿੱਛੋਂ ਡੇਢ ਸਾਲ ਪਿੱਛੋਂ ਦੋ ਮਹੀਆਂ ਵੇਣੇ ਢਾਈ ਤਿੰਨ ਲੱਖ ਰੁਪਈਏ ਦੇ ਤੁਸੀਂ ਮਾਲਕ ਬਣ ਜਾਓਗੇ। ਸਾਂਭ ਲਓ ਲੈ ਕੇ ਝੋਟੀਆਂ ਬਾਈ। ਇਹ ਜਾਨਵਰ ਸੀ ਬਾਈ ਦੇ ਨੰਬਰ ਆ ਬਾਈ ਦਾ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ, ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ। ਤੇ ਪਿੰਡ ਹੈਗਾ ਬੱਧਨੀ ਕਲਾਂ, ਜ਼ਿਲ੍ਹਾ ਹੈਗਾ ਵਾ ਮੋਗਾ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਇਹ ਪਿੰਡ ਸਥਿਤ ਆ। ਵੀਡੀਓ ਉੱਥੋਂ ਆਈ ਹੈ ਜਿੱਥੋਂ ਆਉਂਦੀ ਨਿੱਤ ਆ।